ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਨਾਮ ਜਪਣ ਦਾ ਤੁਹਾਨੂੰ ਸਮਾਂ ਨਹੀਂ ਮਿਲਦਾ ਜਾਂ ਫਿਰ ਮਨ ਨਹੀਂ ਕਰਦਾ ਜਾਂ ਫਿਰ ਰੁਝੇਵੇਂ ਹੀ ਇੰਨੇ ਜ਼ਿਆਦਾ ਹਨ ਕਿ ਤੁਹਾਡੇ ਕੋਲ ਸਮਾਂ ਹੀ ਨਹੀਂ ਬਚਦਾ ਕਿ ਤੁਸੀਂ ਪਰਮਾਤਮਾ ਦਾ ਨਾਮ ਜਪ ਸਕੋ, ਪਰ ਤੁਹਾਡਾ ਦਿਲ ਬਹੁਤ ਕਰਦਾ ਹੈ ਕਿ ਪਰਮਾਤਮਾ ਜੀ ਤੁਹਾਡੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਕਰ ਦੇਣ, ਤੁਸੀਂ ਵੀ ਪਰਮਾਤਮਾ ਦੇ ਲੜ ਲੱਗੋ, ਤੇ ਫਿਰ ਸਾਨੂੰ ਇਸ ਲਈ ਕੀ ਕਰ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਚੌਥੇ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਦੋਂ ਉਹਨਾਂ ਦੇ ਪਾਸ ਸੇਵਾਦਾਰ ਪਿਆਰ ਕਰਨ ਵਾਲੀਆਂ ਸੰਗਤਾਂ ਹਾਜ਼ਰ ਹੁੰਦੀਆਂ ਸਨ, ਉਸ ਵੇਲੇ ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਸੰਗਤਾਂ ਨੂੰ ਕਹਿਣਾ, ਭਾਈ ਨਾਮ ਜਪਿਆ ਕਰੋ। ਹੁਣ ਕਈ ਜਿਹੜੇ ਆਪਣੇ ਵਰਗੇ ਹੁੰਦੇ ਹਨ, ਉਹਨਾਂ ਨੇ ਵਿੱਚੋਂ ਕਹਿ ਦੇਣਾ, ਜੀ ਸਾਡਾ ਸਮਾਂ ਨਹੀਂ ਲੱਗਦਾ, ਸਿਰ ਖੁਰਕਣ ਦੀ ਤਾਂ ਵਿਹਲ ਨਹੀਂ ਮਿਲਦੀ, ਨਾਮ ਜਪਣ ਦਾ ਵੇਲਾ ਨਹੀਂ ਹੁੰਦਾ ਸਾਡੇ ਕੋਲ, ਸਮਾਂ ਹੀ ਨਹੀਂ ਬਣ ਪਾਉਂਦਾ, ਕਬੀਲਦਾਰੀਆਂ ਇਹ ਜਿਹੜੇ ਧੰਦੇ ਆ ਇਹ ਮੁੱਕਦੇ ਹੀ ਨਹੀਂ। ਉਦੋਂ ਮਹਾਂਪੁਰਖ ਜੀ ਇੱਕ ਗੱਲ ਦੱਸਦੇ ਹੁੰਦੇ ਸੀ ਕਿ ਬੜਾ ਹੀ ਸੋਹਣੀ ਉਹ ਗੱਲਬਾਤ ਦੱਸ ਕੇ ਸਮਝਾਉਂਦੇ ਹੁੰਦੇ ਸੀ, ਜਿਹਨੂੰ ਸੁਣ ਕੇ ਬਹੁਤਿਆਂ ਦਾ ਮਨ ਰਾਜੀ ਹੋ ਜਾਂਦਾ ਸੀ ਨਾਮ ਜਪਣ ਵਾਸਤੇ। ਉਹਨਾਂ ਨੇ ਕਹਿਣਾ, ਵੇਖੋ ਜੀ, ਕੋਈ ਰਾਜਾ ਸੀ, ਸਵੇਰ ਹੋਈ ਸ਼ਿਕਾਰ ਕਰਨ ਦੇ ਲਈ ਆਪਣੇ ਘੋੜੇ ਤੇ ਸਵਾਰ ਹੋ ਕੇ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਦੂਰ ਜੰਗਲਾਂ ਵਿੱਚ ਚਲਾ ਗਿਆ। ਪ੍ਰੇਮੀ ਜਨ ਜਿਹੜੇ ਸੀ ਬੜੇ ਹੀ ਧਿਆਨ ਦੇ ਨਾਲ ਬਾਬਾ ਜੀ ਕਥਾ ਬਾਬਾ ਜੀ ਦੀ ਕਥਾ ਸੁਣਦੇ ਹੁੰਦੇ ਸੀ। ਜਦੋਂ ਆਪਾਂ ਧਿਆਨ ਦੇ ਨਾਲ ਸੁਣਾਂਗੇ, ਸਾਨੂੰ ਬੜਾ ਹੀ ਆਨੰਦ ਵੀ ਮਿਲੇਗਾ ਤੇ ਬੜਾ ਕੁਝ ਸਿੱਖਣ ਨੂੰ ਮਿਲ ਜਾਵੇਗਾ। ਹੁਣ ਰਾਜਾ ਜਿਹੜਾ ਸੀ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਤਾਂ ਚਲਿਆ ਗਿਆ। ਕਈ ਘੰਟਿਆਂ ਦੀ ਸਵਾਰੀ ਕਰਦੇ ਹੋਏ ਸੰਘਣਾ ਜੰਗਲ ਸੀ, ਇੰਨੀ ਦੂਰ ਚਲਿਆ ਗਿਆ ਕਿ ਹੁਣ ਅੱਗੇ ਜਾਣਾ ਰਾਜੇ ਨੂੰ ਲੱਗਿਆ ਕਿ ਚੰਗਾ ਨਹੀਂ ਹੋਵੇਗਾ। ਅੱਗੇ ਜਾਣਾ ਜਿਵੇਂ ਅੱਗੇ ਜਾਵਾਂ ਤੇ ਮੁਸ਼ਕਿਲ ਆ ਸਕਦੀ ਹੈ। ਹੁਣ ਆਪਣੇ ਘੋੜੇ ਦੀ ਲਗਾਮ ਨੂੰ ਸਾਂਭਿਆ ਤੇ ਜਦੋਂ ਉਹਨੇ ਇੱਧਰ ਉੱਧਰ ਵੇਖਿਆ, ਇੱਕਦਮ ਉਹਦੇ ਸਾਹਮਣੇ ਸ਼ੇਰ ਆ ਗਿਆ। ਹੁਣ ਸ਼ੇਰ ਆਉਂਦੇ ਨੂੰ ਵੇਖ ਕੇ ਡਰ ਗਿਆ। ਘੋੜੇ ਤੋਂ ਛਾਲ ਮਾਰ ਕੇ ਨੇੜੇ ਹੀ ਜਿਹੜਾ ਇੱਕ ਰੁੱਖ ਸੀ, ਦਰਖਤ ਸੀ, ਉਹਦੇ ਉੱਤੇ ਚੜ੍ਹ ਗਿਆ ਤੇ ਟਾਹਣੀ ਤੇ ਬਹਿ ਗਿਆ। ਸ਼ੇਰ ਵੀ ਇਸੇ ਤਾਕ ਵਿੱਚ ਬੈਠਾ ਸੀ ਕਿ ਕਦੋਂ ਰਾਜਾ ਥੱਲੇ ਉਤਰੇ ਤੇ ਮੈਂ ਉਸ ਨੂੰ ਖਾ ਜਾਵਾਂ। ਇਹ ਵੇਖ ਕੇ ਰਾਜੇ ਦੇ ਧਿਆਨ ਨਾਲ ਜਿਹੜੀ ਟਾਹਣੀ ਤੇ ਬੈਠਾ ਹੋਇਆ ਸੀ ਉਹਨੂੰ ਪਰਖਿਆ, ਕਿਉਂਕਿ ਜਿਹੜੀ ਟਹਿਣੀ ਤੇ ਰਾਜਾ ਬੈਠਾ ਸੀ ਉਹ ਉਹਦਾ ਭਾਰ ਨਹੀਂ ਸੀ ਸਹਿ ਸਕਦੀ, ਉਹ ਲਿਫ ਰਹੀ ਸੀ।
ਪਰ ਜਦੋਂ ਉਹਨੇ ਟਹਿਣੀ ਦੀ ਲੰਬਾਈ ਵੇਖੀ ਤੇ ਘਬਰਾ ਗਿਆ, ਕਿਉਂਕਿ ਜਦੋਂ ਉਹ ਟਹਿਣੀ ਨਿਕਲ ਰਹੀ ਸੀ ਰੁੱਖ ਦੀ ਤੇ ਉੱਥੇ ਹੀ ਇੱਕ ਚਿੱਟੇ ਰੰਗ ਦਾ ਤੇ ਕਾਲੇ ਰੰਗ ਦੇ ਦੋ ਚੂਹੇ ਸਨ। ਉਹ ਉਹ ਟਾਹਣੀ ਨੂੰ ਕੁਤਰ ਰਹੇ ਸਨ, ਉਹਨਾਂ ਨੂੰ ਦੰਦੀਆਂ ਦੇ ਨਾਲ ਤੇਜ਼ੀ ਨਾਲ ਕੁਤਰੀ ਜਾ ਰਹੇ ਸਨ। ਡਰਦਾ ਮਾਰਾ ਰਾਜਾ ਸੋਚਣ ਲੱਗਾ ਕਿ ਕਰਾਂ ਤੇ ਕੀ ਕਰਾਂ, ਮੈਂ ਤਾਂ ਬੁਰੀ ਤਰ੍ਹਾਂ ਹੀ ਫਸ ਚੁੱਕਿਆ ਹਾਂ, ਨਿਕਲਣ ਦਾ ਮੇਰੇ ਕੋਲ ਕੋਈ ਵੀ ਰਾਹ ਨਹੀਂ। ਸੋਚਦਾ ਹੈ ਜੇ ਮੈਂ ਥੱਲੇ ਉਤਰਦਾ ਤੇ ਸ਼ੇਰ ਖਾ ਜਾਵੇਗਾ ਮੈਨੂੰ, ਜੇ ਮੈਂ ਇੱਥੇ ਬੈਠਾ ਰਹਾਂ ਚੂਹੇ ਜਿਹੜੇ ਹਨ ਉਹ ਟਾਹਣੀ ਕੁਤਰ ਰਹੇ ਹਨ, ਆਖਿਰਕਾਰ ਤਾਂ ਮੈਂ ਥੱਲੇ ਹੀ ਡਿੱਗੂੰਗਾ। ਫਿਰ ਹੇਠਾਂ ਧਿਆਨ ਮਾਰਿਆ ਤੇ ਇਹੀ ਇਹੀ ਸਭ ਵੇਖਣ ਵਾਸਤੇ ਕਿ ਥੱਲੇ ਪੱਕੀ ਥਾਂ ਹੈ ਜਾਂ ਕੱਚੀ ਥਾਂ ਹੈ। ਮੈਂ ਡਿੱਗਿਆ ਜੇ ਪੱਕੀ ਥਾਂ ਤੇ ਡਿੱਗੂੰਗਾ ਕਿ ਕੱਚੀ ਥਾਂ ਤੇ। ਧਿਆਨ ਦੇ ਨਾਲ ਵੇਖਿਆ ਤੇ ਇੱਕ ਭਿਆਨਕ ਦ੍ਰਿਸ਼ ਉਹਨੂੰ ਨਜ਼ਰ ਆਇਆ। ਦਿਲ ਉਸਦਾ ਕੰਬ ਗਿਆ ਰਾਜੇ ਦਾ, ਕਿਉਂਕਿ ਸ਼ੇਰ ਦੇ ਕੋਲ ਇੱਕ ਬਹੁਤ ਵੱਡਾ ਸਾਰਾ ਅਜਗਰ ਸੀ, ਉੱਪਰ ਨੂੰ ਮੂੰਹ ਖੋਲੀ ਬੈਠਾ ਸੀ। ਇਹ ਡਿੱਗੇ ਬੰਦੇ ਤੇ ਮੈਨੂੰ ਖਾ ਲਵਾਂ। ਬੜਾ ਪਰੇਸ਼ਾਨ ਹੋ ਗਿਆ ਰਾਜਾ, ਕਿਸੇ ਤਰ੍ਹਾਂ ਵੀ ਛੁਟਕਾਰਾ ਨਹੀਂ ਸੀ ਬੈਠੇ ਰਹਿਣ ਦਾ, ਨਾ ਥੱਲੇ ਉਤਰਨ ਦਾ, ਨਾ ਭੱਜਣ ਦਾ। ਤੇ ਜਦੋਂ ਟਾਹਣੀ ਨੂੰ ਪਕੜ ਕੇ ਇਹ ਸੋਚ ਦੇ ਵਿੱਚ ਡੁੱਬਿਆ ਹੋਇਆ ਸੀ ਕਿ ਆਪਣੇ ਆਪ ਨੂੰ ਬਚਾਵੇ ਤੇ ਕਿੱਦਾਂ ਬਚਾਵੇ, ਕਿਵੇਂ ਅਚਾਨਕ ਉਹਨੂੰ ਵੇਖਿਆ ਕਿ ਇੱਕ ਟਹਿਣੀ ਤੇ ਲੱਗੇ ਛੱਤੇ ਤੋਂ ਸ਼ਹਿਦ ਦੀਆਂ ਬੂੰਦਾਂ ਟਪਕ ਰਹੀਆਂ ਹਨ ਤੇ ਉਹ ਸ਼ਹਿਦ ਜਿਹੜਾ ਸੀ ਚੱਟਣ ਲੱਗ ਪਿਆ। ਸ਼ਹਿਦ ਦੇ ਆਨੰਦ ਵਿੱਚ ਇੰਨਾ ਮਸਤ ਹੋਇਆ ਨਾ ਕਿ ਉਹਨੂੰ ਸ਼ੇਰ ਦੀ ਨਾ ਗੱਲ ਰਹੀ ਤੇ ਯਾਦ, ਤੇ ਨਾ ਹੀ ਫਿਰ ਅਜਗਰ ਦੀ, ਤੇ ਨਾ ਹੀ ਉਸ ਨੂੰ ਦੋ ਚੂਹੇ ਦਿਸੇ। ਉਹਨਾਂ ਚੂਹਿਆਂ ਦਾ ਨਾ ਹੀ ਖਿਆਲ ਰਿਹਾ। ਕੁਝ ਚਿਰ ਬਾਅਦ ਚੂਹਿਆਂ ਨੇ ਕੀ ਕੀਤਾ ਕਿ ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਕਿ ਟਹਿਣੀ ਨੂੰ ਫਿਰ ਕੁਤਰ ਦਿੱਤਾ। ਉਹਨਾਂ ਦਾ ਆਪਣਾ ਕੰਮ ਕਰਨਾ ਸੀ। ਟਾਹਣੀ ਥੱਲੇ ਡਿੱਗ ਪਈ। ਸ਼ਹਿਦ ਦੇ ਆਨੰਦ ਵਿੱਚ ਮਗਨ ਰਾਜਾ ਮਾਰਿਆ ਗਿਆ। ਹੁਣ ਇਹ ਕਹਾਣੀ ਜਦੋਂ ਮਹਾਂਪੁਰਖਾਂ ਨੇ ਸੁਣਾਈ ਸੰਗਤਾਂ ਨੂੰ, ਕਈਆਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਰਮਜ ਦੀ ਗੱਲ ਹੋਣੀ ਹੈ। ਕਹਿੰਦੇ ਮਹਾਂਪੁਰਖੋ, ਇਸ ਗੱਲ ਦੀ ਸਾਨੂੰ ਸਮਝ ਨਹੀਂ ਆਈ, ਗੱਲ ਕਹਿਣਾ ਕੀ ਚਾਹੁੰਦੇ ਹੋ ਆਪ ਜੀ? ਮਹਾਂਪੁਰਖਾਂ ਨੇ ਕਹਿਣਾ, ਭਾਈ ਇਹ ਕਹਾਣੀ ਦੇ ਵਿੱਚ ਰਾਜਾ ਪਤਾ ਕੌਣ ਹੈ? ਰਾਜਾ ਹੈ ਅਸੀਂ ਸਾਰੇ ਹੀ ਲੋਕ। ਅਸੀਂ ਉਮਰ ਭਰ ਦੀ ਦੌਲਤ ਲੈ ਕੇ ਆਏ ਹਾਂ, ਸਾਨੂੰ ਰੱਬ ਨੇ ਸਵਾਸਾਂ ਦੀ ਪੂੰਜੀ ਦਿੱਤੀ ਹੈ, ਅਸੀਂ ਰਾਜੇ ਹੀ ਤਾਂ ਹਾਂ। ਇਹ ਮਨੁੱਖਾ ਜਨਮ ਮਿਲ ਜਾਣਾ ਹੈ, ਰਾਜਿਆਂ ਤੋਂ ਘੱਟ ਥੋੜੀ ਹੈ। ਮਹਾਂਪੁਰਖਾਂ ਨੇ ਕਹਿਣਾ, ਭਾਈ ਕਿਸਮਤ ਨਾਲ ਇਹ ਦੇਹ ਮਿਲ ਰਹੀ ਹੈ। ਇਹ ਜਿਹੜਾ ਸਾਡਾ ਸਰੀਰ ਹੈ ਕਿਰਾਏ ਦਾ ਮਕਾਨ ਹੈ। ਇਹ ਵੀ ਹਮੇਸ਼ਾ ਆਪਣੇ ਦਿਮਾਗ ਵਿੱਚ ਗੱਲ ਨੂੰ ਯਾਦ ਰੱਖਿਓ, ਇੱਕ ਦਿਨ ਇਹਨੂੰ ਖਾਲੀ ਕਰਨਾ ਹੀ ਪੈਣਾ ਹੈ। ਤੇ ਸ਼ੇਰ ਕਾਲ ਹੈ ਜਿਹੜਾ ਜਿਹੜਾ ਅੱਜ ਕੱਲ੍ਹ ਸਮਾਂ ਚੱਲ ਰਿਹਾ ਹੈ, ਜੋ ਸਾਡੇ ਵੱਲ ਵੇਖੀ ਜਾਂਦਾ ਹੈ, ਕਾਲ ਜਾਂ ਧਰਮਰਾਜ ਦੇ ਦੂਤ ਮਿੰਟ ਮਿੰਟ ਦਾ ਹਿਸਾਬ ਕਰ ਰਹੇ ਹਨ। ਇਹਦੇ ਇੰਨੇ ਤੇ ਇੰਨੇ ਘੜੀਆਂ ਤੇ ਮਿੰਟ ਬਾਕੀ ਬਚੇ ਹਨ। ਸਿਆਹੀ ਤੇ ਸਫੈਦ ਚੂਹੇ, ਜਿਹੜੇ ਕਾਲੇ ਰੰਗ ਦਾ ਇੱਕ ਚਿੱਟੇ ਰੰਗ ਦਾ ਚੂਹਾ ਸੀ, ਉਹ ਅਸਲ ਦੇ ਵਿੱਚ ਦਿਨ ਤੇ ਰਾਤ ਹਨ, ਜਿਹੜੇ ਸਾਡੀ ਜ਼ਿੰਦਗੀ ਦੇ ਟਹਿਣੇ ਨੂੰ ਕੱਟ ਰਹੇ ਹਨ ਤੇ ਕੁਤਰ ਰਹੇ ਹਨ। ਜਿਹੜਾ ਅੱਜ ਦਿਨ ਚਲਿਆ ਗਿਆ, ਉਹਨੇ ਕੱਲ੍ਹ ਨਹੀਂ ਆਉਣਾ। ਬਾਕੀ ਰਿਹਾ ਅਜਗਰ, ਜਿਹੜਾ ਮੂੰਹ ਖੋਲੀ ਬੈਠਾ ਹੈ। ਉਹ ਦ੍ਰਿਸ਼ਟਾਂਤ ਉਹਦਾ ਮਹਾਂਪੁਰਖ ਜੀ ਆਖਦੇ ਹਨ, ਉਹ ਚਿਤਾ ਜਾਂ ਕਬਰ ਜਿਹੜੀ ਮੂੰਹ ਖੋਲੀ ਤੱਕ ਰਹੀ ਹੈ, ਕਦੋਂ ਇਹ ਆਵੇ, ਕਦੋਂ ਮੈਂ ਇਸ ਨੂੰ ਹੜੱਪ ਕਰ ਲਵਾਂ। ਕੀ ਕਹਿੰਦੇ ਆ ਬਾਬਾ ਫਰੀਦ ਜੀ? ਗੋਰਨ ਮਾਣੀ ਸੱਡ ਕਰੇ ਨਿਗਰਿਆ, ਕਰਿਆਓ ਸਰ ਪਰ ਮੈਥੇ ਆਵਣਾ, ਮਰਨੋਂ ਨਾ ਡਰਿਆ। ਹੋ ਕਬਰ ਕਹਿੰਦੀ ਹੈ ਬੰਦਿਆ, ਸ਼ਮਸ਼ਾਨ ਘਾਟ ਕਹਿੰਦੀ ਹੈ ਬੰਦਿਆ, ਤੂੰ ਮੇਰੇ ਕੋਲ ਹੀ ਆਉਣਾ ਹੈ ਇੱਕ ਨਾ ਇੱਕ ਦਿਨ ਤਾਂ ਅਖੀਰ। ਇਸ ਕਰਕੇ ਤਾਂ ਮੈਥੋਂ ਨਾ ਡਰ, ਮੌਤ ਦਾ ਡਰ ਤੇਰੇ ਅੰਦਰ ਹੋਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਮੌਤ ਇੱਕ ਦਿਨ ਹੋਣੀ ਹੀ ਹੋਣੀ ਹੈ ਤੇ ਉਹ ਸ਼ਾਇਦ ਫਿਰ ਦੁਨੀਆ ਦੇ ਨਸ਼ੇ ਦਾ ਇਹ ਸ਼ਹਿਦ ਵਰਗਾ ਹੈ। ਇਹਨਾਂ ਵਿੱਚੋਂ ਸਾਨੂੰ ਨਿਕਲਣਾ ਪੈਣਾ ਹੈ। ਇਹ ਇੱਦਾਂ ਦੀਆਂ ਖੌਫਨਾਕ ਚੀਜ਼ਾਂ ਦੇ ਵਧੇ ਹੋਏ ਡਰ ਜਿਹੜੇ ਹਨ, ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈ। ਮਹਾਂਪੁਰਖ ਜੀ ਆਖਦੇ ਹੁੰਦੇ ਹਨ ਕਿ ਭਾਈ ਇਹਨਾਂ ਚੀਜ਼ਾਂ ਨੂੰ ਵਿਸਾਰ ਕੇ, ਭਾਵ ਕਿ ਭੁੱਲ ਕੇ, ਇੰਦਰੀਆਂ ਦੇ ਭੋਗ ਦੇ ਵਿੱਚ ਨਾ ਖੁੱਭ ਜਾਓ, ਬਲਕਿ ਪਰਮਾਤਮਾ ਦਾ ਨਾਮ ਜਪੋ। ਜਦੋਂ ਕਿਸੇ ਨੇ ਕਹਿਣਾ ਕਿ ਭਾਈ ਸਾਡੇ ਕੋਲ ਤਾਂ ਸਮਾਂ ਨਹੀਂ ਮਹਾਂਪੁਰਖੋ ਨਾਮ ਜਪਣ ਦਾ, ਕਬੀਲਦਾਰੀ ਸਾਡੀ ਬੜੀ ਵੱਡੀ ਹੈ, ਉਦੋਂ ਇਹ ਪਰਮਾਤਮਾ ਜੀ ਗੱਲ ਆਖਦੇ ਹਨ ਕਿ ਚਿੱਟੇ ਤੇ ਕਾਲੇ ਚੂਹੇ ਦਾ ਭਾਈ ਤੇਰੀ ਜ਼ਿੰਦਗੀ ਨੂੰ ਤਾਂ ਉਹ ਕੁਤਰ ਰਹੇ ਹਨ, ਥੋੜ੍ਹਾ ਬਹੁਤਾ ਤਾਂ ਖਿਆਲ ਕਰ, ਥੋੜ੍ਹਾ ਬਹੁਤਾ ਧਿਆਨ ਤਾਂ ਇੱਧਰ ਉੱਧਰ ਨੂੰ ਕਰ, ਤੇਰੀ ਜ਼ਿੰਦਗੀ ਦੇ ਬਦਲੇ ਤੈਨੂੰ ਸ਼ਾਇਦ ਕੁਝ ਸਮਝ ਆ ਜਾਵੇ। ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਇਹਨਾਂ ਜਿਨ੍ਹਾਂ ਨੂੰ ਸਾਰੇ ਹੀ ਦ੍ਰਿਸ਼ਟਾਂਤ ਚੇਤੇ ਰਹਿੰਦੇ ਹਨ, ਭਾਵ ਕਿ ਗੱਲਾਂ ਚੇਤੇ ਰਹਿੰਦੀਆਂ ਹਨ ਕਿ ਅਸੀਂ ਅਸਲ ਵਿੱਚ ਆਏ ਕੀ ਕਰਨ ਸੀ ਤੇ ਕਰ ਕੀ ਰਹੇ ਹਾਂ। ਬਾਜੀ ਸ਼ਤਰੰਜ ਦੀ ਹਾਰਨ ਲੱਗ ਪਿਆ ਕੀ ਆਇਆ ਸੀ ਕਰਨ ਤੇ ਕੀ ਕਰਨ ਲੱਗ ਪਿਆ, ਜੋ ਕਰਨਾ ਸੀ ਉਹ ਕਰ ਹੀ ਨਹੀਂ ਹੋਇਆ। ਕਿੱਡੀ ਵੱਡੀ ਗੱਲ ਆ ਜੀ। ਇਸੇ ਕਰਕੇ ਮਹਾਂਪੁਰਖ ਦ੍ਰਿਸ਼ਟਾਂਤ ਦਿੰਦੇ ਹੋਏ ਆਖਦੇ ਹਨ, ਇਹਨਾਂ ਸਾਖੀਆਂ ਦਾ ਉਦਾਹਰਣ ਦੇ ਕੇ ਹੀ ਤੁਹਾਨੂੰ ਅਸੀਂ ਸਮਝਾ ਰਹੇ ਹਾਂ ਕਿ ਸਾਡੇ ਮਨ ਨੂੰ ਸ਼ਾਇਦ ਹੀ ਸਮਝ ਆ ਜਾਵੇ ਤੇ ਗੱਲ ਤਾਂ ਸਾਰੀ ਇਹ ਹੁੰਦੀ ਹੈ। ਹੋ ਸਕਦਾ ਇਹ ਕਹਾਣੀ ਸੱਚ ਨਾ ਹੋਵੇ, ਪਰ ਇਹਦੇ ਪਿੱਛੇ ਜੋ ਰਾਜ ਛੁਪਿਆ ਹੋਇਆ ਹੈ ਉਹ ਸਾਡੇ ਨਾਲ ਅਸਲ ਖੇਡ ਵਾਪਰਦੀ ਹੈ। ਮਹਾਂਪੁਰਖ ਜੀ ਆਖਦੇ ਹਨ, ਭਾਈ ਗੁਣਾਂ ਦੇ ਨਾਲ ਸਾਂਝ ਕਰੋ। ਇਹ ਦ੍ਰਿਸ਼ਟਾਂਤ ਜਿਹੜੇ ਹੁੰਦੇ ਹਨ, ਇਹ ਬੰਦੇ ਨੂੰ ਸਮਝਾਉਣ ਲਈ ਹੀ ਦਿੱਤੇ ਜਾਂਦੇ ਹਨ।
ਕੋਈ ਸੱਪ ਨਾ ਹੋਵੇ, ਕੋਈ ਸ਼ੇਰ ਨਾ ਹੋਵੇ, ਕੋਈ ਚੂਹੇ ਨਾ ਹੋਣ। ਹੋ ਸਕਦਾ ਹੈ ਨਾ ਹੋਣ, ਪਰ ਬੰਦੇ ਦੇ ਮਨ ਨੂੰ ਸਮਝਾਉਣ ਵਾਸਤੇ ਇਹ ਗੱਲਾਂ ਦੱਸਣੀਆਂ ਬੜੀਆਂ ਜ਼ਰੂਰੀ ਹਨ। ਉਹ ਮਹਾਂਪੁਰਖ ਅਕਸਰ ਹੀ ਕਹਿ ਦਿਆ ਕਰਦੇ ਹਨ, ਕਿਉਂਕਿ ਉਹਨਾਂ ਨੇ ਸਾਨੂੰ ਸਿੱਖਿਆ ਦੇਣੀ ਹੁੰਦੀ ਹੈ, ਸਮਝਾਉਣਾ ਵੀ ਹੁੰਦਾ ਹੈ, ਤੇ ਬੰਦੇ ਕਈ ਸੌਖੇ ਤਰੀਕੇ ਨਾਲ ਸਮਝ ਜਾਂਦੇ ਹਨ। ਹੁਣ ਅਨਪੜ੍ਹ ਬੰਦੇ ਨੂੰ ਆਪਾਂ ਕੋਈ ਡੂੰਘੀ ਤੇ ਕੋਈ ਬਹੁਤੀ ਉੱਚੀ ਗੱਲ ਤਾਂ ਸਮਝਾ ਨਹੀਂ ਸਕਦੇ, ਉਹ ਸਮਝ ਨਹੀਂ ਸਕੇਗਾ। ਉਸਨੂੰ ਉਸ ਦੇ ਹਿਸਾਬ ਨਾਲ ਹੀ ਸਮਝਾਉਣਾ ਪਵੇਗਾ। ਜਿਵੇਂ ਬਹੁਤ ਛੋਟੇ ਬੱਚੇ ਨੂੰ ਇੱਕ ਛੋਟੀ ਜਿਹੀ ਕਲਾਸ ਦੇ ਵਿੱਚ ਆਪਾਂ ਪੜ੍ਹਨ ਲਈ ਭੇਜਦੇ ਹਾਂ, ਅਸੀਂ ਉਸ ਨੂੰ ਵੱਡੀਆਂ ਕਿਤਾਬਾਂ ਦੇ ਕੇ ਤਾਂ ਨਹੀਂ ਪੜ੍ਹਾ ਸਕਦੇ, ਉਸ ਨੂੰ ਫਿਰ ਮੁੱਢ ਤੋਂ ਹੀ ਸ਼ੁਰੂ ਕਰਨਾ ਪੈਣਾ ਹੈ। ਸਭ ਤੋਂ ਪਹਿਲਾਂ ਉਸ ਨੂੰ ਬੈਠਣਾ ਪੈਣਾ ਹੈ, ਬੈਠਣਾ ਸਿੱਖਣਾ ਪੈਣਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਮਹਾਂਪੁਰਖਾਂ ਦੇ ਕੋਲ ਵਿਧੀ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ ਹਨ, ਸੇਧਾਂ ਹੁੰਦੀਆਂ ਹਨ। ਉਹ ਪ੍ਰੇਮ ਦੇ ਨਾਲ ਸੰਗਤਾਂ ਨੂੰ ਬਾਣੀ ਨਾਲ ਜੋੜ ਦਿੰਦੇ ਹਨ। ਜਿਨ੍ਹਾਂ ਨੂੰ ਪ੍ਰੇਮ ਲੱਗ ਜਾਵੇ ਹਰੀ ਦੇ ਨਾਮ ਦਾ, ਉਹਨਾਂ ਦੇ ਅੰਦਰ ਫਿਰ ਉਜਾਲਾ ਹੋ ਜਾਂਦਾ ਹੈ, ਭਾਵ ਕਿ ਚਾਨਣ ਹੋ ਜਾਂਦਾ ਹੈ ਨਾਮ ਦਾ। ਫਿਰ ਬਾਬਾ ਬੁੱਲ੍ਹੇ ਸ਼ਾਹ ਵੀ ਕਹਿ ਦਿੰਦੇ ਹਨ, ਉੱਠ ਜਾ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਇੱਕ ਰੋਜ਼ ਜਹਾਨੋਂ ਜਾਣਾ ਹੈ, ਜਾਂ ਕਬਰੇ ਵਿੱਚ ਸਮਾਣਾ ਹੈ, ਤੇਰਾ ਗੋਸ਼ਤ ਕੀੜਿਆਂ ਖਾਣਾ ਹੈ, ਕਰ ਚੇਤਾ ਮਾਰਗ ਵਿਸਾਰ ਨਹੀਂ। ਹੁਣ ਬਾਬਾ ਬੁੱਲ੍ਹੇ ਸ਼ਾਹ ਵੀ ਕਹਿ ਦਿੰਦੇ ਹਨ ਕਿ ਬੰਦਿਆ ਵੇਖ, ਆਖਰ ਨੂੰ ਤੂੰ ਜਾਣਾ ਹੈ ਤੇ ਜਾਣਾ ਵੀ ਕਬਰਾਂ ਦੇ ਵਿੱਚ ਹੈ, ਥੋੜ੍ਹਾ ਬਹੁਤਾ ਆਪਣੇ ਵੱਲ ਖਿਆਲ ਕਰ ਲੈ। ਪਰ ਅਸੀਂ ਜਦੋਂ ਇਹ ਗੱਲਾਂ ਸੁਣਦੇ ਹਾਂ ਤਾਂ ਡਰ ਜਾਂਦੇ ਹਾਂ। ਡਰਦੇ ਮਹਾਂਪੁਰਖ ਆਖਦੇ ਹੁੰਦੇ ਸੀ ਕਿ ਇਸ ਕਰਕੇ ਵੀ ਹਨ ਕਿ ਸਾਡੀ ਨਾਮ ਦੀ ਕਮਾਈ ਤਾਂ ਹੈ ਨਹੀਂ। ਸਾਧੂ ਜੀ, ਜੇ ਅਸੀਂ ਚਲੇ ਜਾਵਾਂਗੇ ਤਾਂ ਸਾਨੂੰ ਕਿੰਨਾ ਡਰ ਹੋਵੇਗਾ, ਪਰ ਜੇਕਰ ਤੁਸੀਂ ਜਾਓਗੇ ਤੁਹਾਨੂੰ ਤਾਂ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਨਹੀਂ ਹੋਵੇਗਾ। ਤੁਹਾਡੇ ਕੋਲ ਨਾਮ ਬਾਣੀ ਦਾ ਬੜਾ ਵੱਡਾ ਖਾਤਾ ਹੈ, ਤੁਹਾਨੂੰ ਤਾਂ ਦਰਗਾਹ ਵਿੱਚ ਜਗ੍ਹਾ ਮਿਲ ਜਾਵੇਗੀ ਤੇ ਸਾਨੂੰ ਬਹੁਤ ਹੀ ਸਵਾਲ ਜਵਾਬ ਕੀਤੇ ਜਾਣਗੇ ਤੇ ਅਸੀਂ ਕੀ ਕਹਾਂਗੇ ਕਿ ਅਸੀਂ ਕਿਹੜੇ ਕਰਮ ਕੀਤੇ ਹਨ। ਉਦੋਂ ਜਦੋਂ ਲੇਖਾ ਜੋਖਾ ਹੋਵੇਗਾ, ਇੱਕ ਇੱਕ ਸਵਾਸ ਦਾ ਹਿਸਾਬ ਕਿਤਾਬ ਹੋਣਾ ਹੈ। ਇਹ ਗੁਰਬਾਣੀ ਦੇ ਵਿੱਚ ਪੰਕਤੀਆਂ ਆਉਂਦੀਆਂ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਕਿ ਬੰਦਿਆ, ਤੇਰੇ ਨਾਲ ਵਸਦਾ ਰੱਬ ਤੇਰੀ ਹਰ ਕਰਤੂਤ ਨੂੰ ਵੇਖ ਰਿਹਾ ਹੈ, ਤੇਰੇ ਹਰ ਇੱਕ ਬੋਲ ਨੂੰ ਸੁਣ ਰਿਹਾ ਹੈ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣੀਆਂ, ਤੂੰ ਦੁਨੀਆ ਦੇ ਸਵਾਦਾਂ ਦੇ ਚਸਕਿਆਂ ਵਿੱਚ ਫਸਿਆ ਪਿਆ ਹੈ, ਟੋਏ ਵਿੱਚ ਡਿੱਗਿਆ ਪਿਆ ਹੈ, ਅਗਲੀ ਗੱਲ ਤੂੰ ਸਮਝਦਾ ਹੀ ਨਹੀਂ। ਜਮ ਜਮ ਮਰੇ, ਮਰੇ ਫਿਰ ਜੰਮੈ, ਬਾਰ ਬਾਰ ਜੰਮੇਗਾ ਤੇ ਮਰੇਗਾ, ਮੁੜ ਮੁੜ ਕੇ ਜੂਨਾਂ ਵਿੱਚ ਵੀ ਪਵੇਂਗਾ। ਇਹ ਚੀਜ਼ਾਂ ਤੇਰੇ ਨਾਲ ਹੋਣੀਆਂ ਹੀ ਹੋਣੀਆਂ ਹਨ ਜੇ ਤੂੰ ਇਹਨਾਂ ਚੀਜ਼ਾਂ ਨੂੰ ਨਾ ਛੱਡਿਆ ਜੋ ਤੂੰ ਅਸਲ ਵਿੱਚ ਕਰ ਰਿਹਾ ਹੈ, ਫਿਰ ਤੇਰੇ ਨਾਲ ਸਭ ਕੁਝ ਵਾਪਰਨਾ ਹੀ ਵਾਪਰਨਾ ਹੈ। ਹੁਣ ਜਿਹੜੇ ਭਗਤ ਹੁੰਦੇ ਹਨ, ਪ੍ਰੇਮੀ ਹੁੰਦੇ ਹਨ, ਰੱਬ ਦੇ ਪਿਆਰੇ ਹੁੰਦੇ ਹਨ, ਉਹਨਾਂ ਨੂੰ ਪਤਾ ਜੇ ਦਿਨ ਰਾਤ ਇਹ ਚੂਹੇ ਸਾਡੀ ਜ਼ਿੰਦਗੀ ਨੂੰ ਟਹਿਣੇ ਵਾਂਗ ਕੁਤਰ ਰਹੇ ਹਨ, ਉਹਨਾਂ ਨੂੰ ਅਜਾਈਂ ਗਵਾ ਰਹੇ ਹਾਂ ਅਸੀਂ। ਭਾਈ, ਰੱਬ ਦੇ ਨਾਲ ਆਪਣੇ ਮਨ ਨੂੰ ਜੋੜ ਲਓ, ਪਰਮਾਤਮਾ ਦਾ ਨਾਮ ਸਵੇਰੇ ਸ਼ਾਮ ਸਿਮਰਿਆ ਕਰੋ, ਸਤਿਗੁਰੂ ਦੇ ਬਚਨ ਨੂੰ ਕਮਾਇਆ ਕਰੋ, ਸਵਾਸ ਸਵਾਸ ਲੇਖੇ ਲਾਇਆ ਕਰੋ। ਜੇਕਰ ਤੁਹਾਡੇ ਕੋਲ ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਹੈ, ਜੇਕਰ ਤੁਸੀਂ ਪੰਜ ਬਾਣੀਆਂ ਦਾ ਜਾਪ ਨਹੀਂ ਕਰ ਸਕਦੇ, ਤਾਂ ਉੱਠਦਿਆਂ ਬੈਠਦਿਆਂ, ਖਾਂਦਿਆਂ ਸੌਂਦਿਆਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਜਾਪ ਤਾਂ ਚੱਲਦਿਆਂ ਫਿਰਦਿਆਂ ਕਰ ਹੀ ਸਕਦੇ ਹੋ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਕਰਦਿਆਂ ਸਾਨੂੰ ਕੋਈ ਬੈਠਣ ਦੀ ਲੋੜ ਨਹੀਂ ਹੈ। ਅਸੀਂ ਆਪਣੇ ਰੁਝੇਵਿਆਂ ਦੇ ਨਾਲ-ਨਾਲ ਵੀ ਪਰਮਾਤਮਾ ਦਾ ਨਾਮ ਸਿਮਰ ਸਕਦੇ ਹਾਂ। ਜੇਕਰ ਤੁਸੀਂ ਆਪ ਹੀ ਸੋਚੋ ਕਿ ਪਰਮਾਤਮਾ ਨੇ ਤੁਹਾਨੂੰ ਲੱਖਾਂ ਕਰੋੜਾਂ ਦਾ ਜੀਵਨ ਬਖਸ਼ਿਆ ਹੈ, ਇਹਦੇ ਬਦਲੇ ਤੁਹਾਨੂੰ ਭਾਵੇਂ ਕੋਈ ਕਰੋੜ ਰੁਪਇਆ ਵੀ ਦੇ ਦੇਵੇ ਤਾਂ ਵੀ ਤੁਸੀਂ ਆਪਣੇ ਸਰੀਰ ਦਾ ਕੋਈ ਵੀ ਅੰਗ ਕਿਸੇ ਨੂੰ ਭੇਂਟ ਕਰਨਾ ਚੰਗਾ ਨਹੀਂ ਸਮਝੋਗੇ। ਤੁਹਾਨੂੰ ਉਸ ਦੇ ਫਾਇਦੇ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਪਰ ਸਾਧ ਸੰਗਤ ਜੀ, ਜੇਕਰ ਗੁਰਬਾਣੀ ਨਾ ਪੜ੍ਹੀ ਤਾਂ ਇਹ ਜਿਹੜਾ ਸਰੀਰ ਹੈ ਇਹ ਵਿਰਥਾ ਹੀ ਚਲਿਆ ਜਾਵੇਗਾ, ਤੁਹਾਡੇ ਨਾਲ ਫਿਰ ਕੁਝ ਵੀ ਨਹੀਂ ਜਾਵੇਗਾ। ਜੇਕਰ ਪਰਮਾਤਮਾ ਦਾ ਨਾਮ ਸਿਮਰੋਗੇ, ਪਰਮਾਤਮਾ ਜੀ ਤੁਹਾਡਾ ਲੋਕ ਪਰਲੋਕ ਸਵਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।